ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਤਾਂ ਸਾਰਿਆਂ ਨੂੰ ਰਿਕੁਐਸਟ ਆ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਤੁਹਾਨੂੰ ਦਿਖਾਵਾਂਗੇ ਇੱਕ ਨੀਲੀ ਰਾਵੀ ਦੀ ਗੱਭਣ ਮੱਝ ਨਗੀਨਾ, ਬਹੁਤ ਸੋਹਣੀ। ਵੀਰੇ ਨੂੰ ਅੱਗੇ ਨੂੰ ਕਰ ਲਓ ਇੱਧਰ ਨੂੰ। ਤੀਜੇ ਸੂਏ ਸੂਣ ਜਾ ਰਹੀ ਆ, ਬਿਲਕੁਲ ਟੇਢਾ ਕੱਟ, ਬਿੱਲੀ ਮਣਕੀ ਅੱਖ, ਬਹੁਤ ਸੋਹਣੀ। ਕੁਝ ਚਾਰੇ ਪੈਰਾਂ ਦੇ ਨਿਸ਼ਾਨ ਤੁਸੀਂ ਚੈੱਕ ਕਰ ਸਕਦੇ ਜੋ। ਚੰਗੇ ਪਿੱਠ ਪੁੜੇ ਦੀ ਮਾਲਕ ਆ। ਇਹ ਥਣ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਰੋਕਿਓ ਵੀਰ ਜੀ। ਆ ਵੇਖੋ ਜੀ, ਬਿਲਕੁਲ ਪੀੜੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਤੇ ਲੱਗੇ ਹੋਏ। ਬਹੁਤ ਸੋਹਣੀ ਹਾਈਟ ਆ, ਚੰਗਾ ਪਿੱਠ ਪੁੜਾ, ਭਾਰੀ ਬਾਡੀ ਦੇ ਵਿੱਚ ਆਪਾਂ ਇਹਨੂੰ ਕਹਿ ਸਕਦੇ ਹਾਂ। ਇੱਧਰ ਅੰਦਰ ਨੂੰ ਲੈ ਜਾਓ। ਤਾਂ ਜਿਹੜਾ ਇਹਦਾ ਸੂਣ ਦਾ ਸਮਾਂ ਵਾ, ਅਜੇ 8 ਤੋਂ 10 ਦਿਨ ਜਿਹੜਾ ਬਾਕੀ ਆ। ਤਾਂ ਚੰਗੀ ਆਪਾਂ ਦੁੱਧ ਦੀ ਇਹਦੇ ਤੋਂ ਉਮੀਦ ਕਰ ਸਕਦੇ ਹਾਂ। ਜਿਹੜਾ ਇਹਦਾ ਪਿਛਲਾ ਰਿਕਾਰਡ ਸੀਗਾ 14 ਪਲੱਸ, ਤਾਂ ਵਾਹਿਗੁਰੂ ਮਿਹਰ ਕਰੇ ਐਤਕੀ ਵੀ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਹਾਂ। ਹੈਵੀ ਬਾਡੀ ਆ, ਥਣ ਲੇਵਾ ਬਹੁਤ ਵਧੀਆ। ਬਾਕੀ ਅੱਗੇ ਨੀਲੀ ਦਾ ਹੀ ਸੀਮਨ ਆ, ਬਾਕੀ ਅੱਗੇ ਵਾਹਿਗੁਰੂ ਨੂੰ ਪਤਾ ਵਾ ਕੀ ਆ। ਬਾਕੀ ਹਜੇ ਉਤਰੂਗੀ ਮੱਝ, ਬਹੁਤ ਜ਼ਿਆਦਾ ਬਣੂਗੀ। ਕਰਿਓ ਵੀਰ ਜੀ ਇਹਨੂੰ। ਲੈ ਆਓ। ਅਵੇ ਤੁਹਾਨੂੰ ਥਣ ਦੀ ਕੁਆਲਿਟੀ ਦਿਖਾਉਂਦੇ ਆ। ਆ ਵੇਖੋ, ਡਿੰਗਾ ਕੱਟ ਆ, ਬਹੁਤ ਸੋਹਣਾ ਸਿੰਗ ਆ, ਠੰਡੀ ਸੀਲ ਸਲੱਗ। ਕਾਕਾ ਰੋਕ ਕੇ ਮਾੜਾ ਜਿਹਾ ਹੱਥ ਫੇਰਿਓ ਇਹਦੇ ਤੇ ਪੂਰਾ। ਆ ਥੱਲੇ ਥਣ ਥੁਣ ਤੇ ਵੀ ਇਹਦੇ ਪੂਰੇ। ਆ ਵੇਖੋ ਜੀ, ਬਿਲਕੁਲ ਸੀਲ ਸਾਊ ਪੂਰੀ, ਚੈੱਕ ਕਰੋ ਤੁਸੀਂ, ਬਹੁਤ ਵਧੀਆ। ਗੱਭਣ ਹਜੇ 8 ਦਿਨ ਦਾ ਸਮਾਂ ਜਿਹੜਾ ਬਾਕੀ ਆ, ਹਜੇ ਬਹੁਤ ਜ਼ਿਆਦਾ ਬਣੂਗੀ। ਤਾਂ ਉਮੀਦ ਕਰਦੇ ਆ ਇਹਦੇ ਤੋਂ ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਹਾਂ। ਬਾਕੀ ਵਾਹਿਗੁਰੂ ਤੰਦਰੁਸਤੀ ਬਖਸ਼ੇ ਇਹਨੂੰ।
ਬਾਕੀ ਇੱਥੇ ਫਾਰਮ ਤੇ ਕਦੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੋ। ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਨੇ ਜਿਹੜੇ ਆਪਣੇ 9903682025, 990638282025। ਇੱਥੇ ਕਦੀ ਵੀ ਤੁਸੀਂ ਫਾਰਮ ਤੇ ਵਿਜ਼ਿਟ ਕਰਕੇ, ਇੱਥੇ ਵੈਸੇ ਵੀ ਪਸ਼ੂ ਸੇਲ ਵਾਸਤੇ ਆਉਂਦੇ ਜਾਂਦੇ ਰਹਿੰਦੇ ਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।